ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਪਿੰਟੂ ਬਲਾਚੌਰੀਆ। ਦੋਸਤੋ, ਅੱਜ ਮਜਾਰੀ ਖੜੇ ਹਾਂ ਜੀ, ਬਹੁਤ ਵੱਡੀ ਚੋਰੀ ਹੋਈ ਇੱਥੇ ਵਰਮਾ ਵੀਰੇ ਦੇ।
ਨਿਊ
ਤੇ ਜੇ ਆਪਾਂ ਗੱਲ ਕਰੀਏ, ਅੱਜ ਕੱਲ ਚੋਰਾਂ ਦਾ ਬਹੁਤ ਜ਼ਿਆਦਾ, ਜਿਹਨੂੰ ਕਹਿ ਦਈਏ, ਟਾਈਮ ਵੱਧ ਵੀ ਗਿਆ ਤੇ ਟਾਈਮ ਚੋਰਾਂ ਦਾ ਹੀ ਚੱਲ ਰਿਹਾ ਬਾਈ ਜੀ। ਮੈਂ ਮਜਾਰੀ ਖੜਾ ਹਾਂ ਜੀ ਇਸ ਟਾਈਮ ਮੇਨ ਅੱਡੇ ਦੇ ਵਿੱਚ। ਬਹੁਤ ਤਗੜੀ ਚੋਰੀ ਹੋਈ ਹੈ ਇੱਥੇ, ਜਿਹੜੇ ਸਭ ਕੁਝ ਕਹਿੰਦੇ ਬਾਈ ਹੁਣੀ ਕਹਿੰਦੇ ਲੁੱਟ ਕੇ ਲੈ ਗਏ ਆ। ਬਹੁਤ ਜ਼ਿਆਦਾ ਤਕੜਾ ਨੁਕਸਾਨ ਹੋਇਆ ਇੱਥੇ ਤੇ ਕੋਸ਼ਿਸ਼ ਕਰਾਂਗੇ ਮੈਂ ਤੁਹਾਨੂੰ ਅੰਦਰ ਨੂੰ ਦਿਖਾਲਣ ਦੀ।
ਹਾਂ, ਕੌਣ ਲਊਗਾ?
ਬਹੁਤ ਜ਼ਿਆਦਾ ਵੱਡੀ ਚੋਰੀ ਹੋਈ ਹੈ ਇੱਥੇ।
ਜਿੱਦਾਂ ਮਤਲਬ ਜਿੰਦਿਆਂ ਦੀ ਸੇਫਟੀ ਵਾਸਤੇ ਲਾਇਆ ਸੀ ਨਾ, ਉਹ ਵੀ ਤੋੜਿਆ।
ਉਹ
ਅੰਦਰੋਂ ਸਾਡੀ ਸੇਫ ਪਈ ਸੀ, ਸੇਫ ਵੀ ਚੱਕ ਕੇ ਲੈ ਗਏ। ਸੇਫ ਹੀ ਲੈ ਗਏ। ਸੇਫ ਉੱਥੇ ਪਈ ਆ ਸਿੱਟੀ, ਉਹ ਖੇਤਾਂ ਸੱਟ ਗਏ।
ਉੱਥੇ ਜਾ ਕੇ ਤੋੜੀ ਆ।
ਤਾਂ ਡੀਵੀਆਰ ਲੈ ਗਏ ਨਾਲ, ਡੀਵੀਆਰ ਲੈ ਗਏ। ਕੈਮਰੇ ਲੱਗੇ ਹੋਏ ਜੀ, ਕਰਕੇ ਗਏ ਆ ਟਰੇਸ ਆਪਣੇ ਉੱਥੇ ਦੇਖਿਆ, ਸਾਹਮਣੇ ਮੁੰਡੇ ਲੱਗੇ ਹੋਏ ਸੀ। 14 ਕੁ ਮੁੰਡੇ ਸੀਗੇ, 14। ਤੇ ਮੈਨੂੰ ਲੱਗਦਾ ਨਹੀਂ ਗਲਵਜ਼ ਨਹੀਂ ਸੀਗੇ, ਮੂੰਹ ਲਪੇਟੇ ਹੋਏ ਸੀਗੇ, ਗਲਵਜ਼ ਨਹੀਂ ਸੀਗੇ।
ਤੁਹਾਡੇ ਕੈਮਰੇ ਕਿੱਥੇ ਕਿੱਥੇ ਲੱਗੇ ਹੋਏ ਸੀਗੇ?
ਅੰਦਰ ਹੀ ਸੀਗੇ ਭਾਜੀ, ਅੰਦਰ ਹੀ ਸੀਗੇ। ਬਾਹਰ ਨਹੀਂ ਲੱਗਦਾ ਕੈਮਰਾ ਲਾਇਆ। ਨੀਂਦ ਕਿੱਥੇ ਆ? ਹਾਂਜੀ, ਹਾਂ, ਇੱਕ ਉਹ ਲੱਗਿਆ, ਡੀਵੀਆਰ ਨਾਲ ਲੱਗੇ ਜੀ।
ਅੱਛਾ, ਇੱਕ ਤਾਂ ਇਹ ਹੈਗੇ ਅਭੀ ਜੀ, ਇੱਕ ਤਾਂ ਇੱਥੇ ਜਿਹੜੀ ਅਲਮਾਰੀ ਪੱਟ ਕੇ ਲੈ ਗਏ, ਮੋਟਰਸਾਈਕਲ ਤੇ ਲੱਦ ਕੇ ਲੈ ਗਏ, ਅਸੀਂ ਛੇੜਿਆ ਕੋਈ ਨਹੀਂ ਹੈਗਾ। ਉਹ ਪਰੇ ਖੇਤ ਦੇ ਵਿੱਚ ਮੋਟਰਸਾਈਕਲ ਤੇ ਅਲਮਾਰੀ ਉੱਥੇ ਲੈ ਗਏ। ਠੀਕ ਹੈ, ਠੀਕ ਹੈ, ਠੀਕ ਹੈ। ਦੇਖ ਲਓ, ਦੇਖ ਲਓ, ਦੇਖ ਲਓ।
ਕੋਈ ਚੌਕੀਦਾਰ ਨਹੀਂ ਹੈਗਾ ਜੀ।
ਵਰਮਾ ਜੀ, ਅਨੁਮਾਨ ਲਾਇਆ
ਨਹੀਂ, ਹਜੇ ਨੀ ਲਾਇਆ ਜੀ। ਕਹਿੰਦੇ ਰੁਮਾਲ ਲਾਇਆ ਵੀ ਜਿੰਨਾ ਕੁ ਲਾਇਆ ਪੱਤਰਕਾਰ ਸਾਹਿਬ ਸਾਡੇ।
ਪੁਲਿਸ ਨੇ ਵੀ ਦੇਖਣਾ ਨਾ, ਤੁਹਾਨੂੰ ਕੋਈ ਪੁੱਛਣਾ ਨਹੀਂ।
ਹਾਂਜੀ ਹਾਂਜੀ
ਅੰਦਰ ਮਾੜੇ ਆਪਣਾ ਥੋੜਾ ਅੰਦਰ ਕੀ ਸਿਸਟਮ ਜਾ ਕੇ ਆ ਮਾੜੇ ਆਪਣਾ ਕਰ ਲੈਣ, ਫਿਰ ਆਪਾਂ ਨਿਗਾਹ ਮਾਰ ਕੇ ਜੀ।
ਹਾਂਜੀ ਹਾਂਜੀ, ਠੀਕ ਹੈ।
ਪਹਿਲਾਂ ਅਸੀਂ ਆਪਣਾ ਕੰਮ ਕਰਦੇ ਹਾਂ,
ਹਾਂਜੀ ਹਾਂਜੀ, ਕੋਈ
ਮੈਂ ਇੱਥੇ ਹਾਂਜੀ ਭਾਜੀ।
ਕਿਉਂਕਿ ਸਾਨੂੰ ਇਹ ਚੀਜ਼ ਜ਼ਰੂਰੀ ਹੈ।
ਹੈਲੋ।
ਹੈਲੋ, ਤੇ ਜੇ ਆਪਾਂ ਗੱਲ ਕਰ ਲਈਏ, ਅੱਜ ਕੱਲ੍ਹ ਟਾਈਮ ਚੋਰਾਂ ਦਾ ਹੀ ਆ ਬਾਈ ਜੀ, ਸਮਾਂ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ।
ਚਲ ਠੀਕ ਆ। ਹਾਂ, ਫਿੰਗਰਪ੍ਰਿੰਟ ਵਾਲੇ ਆਏ ਆ, ਠੀਕ ਹੈ, ਸਾਰੇ ਠੀਕ ਹੈ।
ਭਾਟੀਆ ਸਾਹਿਬ, ਇੱਥੇ ਬਾਈ ਜੀ ਮਜਾਰੀ ਹੋਈ ਆ, ਚੋਰੀ ਹੋਈ ਆ, ਬਹੁਤ ਤਕੜੀ, ਬਹੁਤ ਵੱਡੀ ਚੋਰੀ ਹੋਈ ਆ। ਸਾਰਾ ਕੁਝ ਬਾਈ ਜੀ ਦਾ ਲੁੱਟ ਕੇ ਲੈ ਗਏ। ਤੇ ਇੱਕ ਤਾਂ ਆਪਾਂ ਵਰਮਾ ਭਾਜੀ ਨੂੰ ਸਾਰਿਆਂ ਨੂੰ ਜਾਣਦੇ ਆ, ਕਾਲੇ ਵਰਮੇ ਭਾਜੀ ਨੂੰ, ਉਹਨਾਂ ਦੀ ਸ਼ਾਪ ਜਿਹੜੀ ਉਹ ਰੱਕੜਾਂ ਵਾਲੇ ਜਿਹੜਾ ਮੇਨ ਮੁੜਦਾ ਨਾ ਚੌਂਕ ਜੇ ਆਪਾਂ ਉਧਰ ਨੂੰ ਪਿੰਡ ਵੱਲ ਨੂੰ, ਉਹ ਇੱਕ ਤਾਂ ਉੱਥੇ ਆ, ਉਹਨਾਂ ਦੇ ਭਤੀਜੇ ਦੀ ਸ਼ਾਪ ਸੀ ਬਾਈ ਜੀ ਇਹ, ਨਾਲੇ ਸੀਗੀ, ਉਹ ਵੀ ਆਪਣਾ ਰੋਟੀ ਦਾ ਰੁਜ਼ਗਾਰ ਲਈ ਕੰਮ ਕਰਦੇ ਸੀਗੇ, ਪਰ ਇੱਕ ਵੀ ਚੀਜ਼ ਐਦਾਂ ਦੀ ਛੱਡੀ ਨਹੀਂ ਵੀ ਜਿਹੜੀ ਰਹੀ ਹੋਵੇ।
ਹਾਂ,
ਸੋ ਸੀਸੀਟੀਵੀ ਕੈਮਰੇ ਦੇ ਵਿੱਚ ਕੁਛ ਨਾ ਕੁਛ ਮੰਗਵਾ ਰਹੇ ਆ, ਤਾਂ ਤੁਹਾਨੂੰ ਜ਼ਰੂਰ ਦੱਸਾਂਗੇ ਆਪਾਂ।
ਗੌਰ ਕਰਦਾ ਸੀਗਾ, ਗੌਰ ਨਹੀਂ ਕਰਦਾ ਸੀਗਾ ਚੀਜ਼ਾਂ ਵੀ। ਮੰਨ ਲਓ ਉਧਰ ਮੈਂ ਬੱਤੀ ਲਵਾਉਣ ਲੱਗਾ ਸੀਗਾ, ਹੈਨਾ, ਗੁਰਮੁਖ ਨੂੰ ਇਹਨੇ ਪੁੱਛਿਆ ਕਿ ਅਗਾਂ ਲੱਗੇ ਆ, ਕਹਿੰਦੇ ਬੱਤੀ ਲਵਾਉਣ ਲੱਗੇ ਨਾ ਤਾਂ ਗੌਰ ਕਰਦਾ ਸੀਗਾ।
ਤੇ ਮੈਨੂੰ ਵੀ ਸਾਡੇ ਕੋਈ ਵੀ ਨਿਊਜ਼ ਹੁੰਦੀ, ਸਾਨੂੰ ਵਿਸ਼ਾਲ ਹੋਣੀ ਜਦੇ ਫੋਨ ਕਰ ਦਿੰਦੇ ਆ।
ਹਾਂ,
ਤੇ ਵਿਸ਼ਾਲ ਸਾਡਾ ਭਰਾ, ਇਹ ਸਿੰਬਲ ਮੇਰੇ ਤੋਂ ਆ, ਹਰ ਵਾਰ ਕੋਈ ਵੀ ਕਿਤੇ ਵੀ ਨਿਊਜ਼ ਕੋਈ ਗੱਲਬਾਤ ਹੁੰਦੀ ਤਾਂ ਜਦੇ ਫੋਨ ਕਰਕੇ ਸਾਨੂੰ ਦੱਸ ਦਿੰਦੇ ਨੇ। ਤੇ ਇੱਦਾਂ ਦੀਆਂ ਚੀਜ਼ਾਂ ਪਰ ਕਿਸੇ ਲਈ ਕਿਸੇ ਪਰਿਵਾਰ ਦੇ ਵਿੱਚ, ਟੱਬਰ ਦੇ ਵਿੱਚ ਬਦਲਣੀਆਂ, ਉਹ ਬਹੁਤ ਮਾੜੀ ਗੱਲ ਆ, ਕਿਉਂਕਿ ਹੁਣ ਜਾਂ ਤਾਂ ਉਹਨਾਂ ਦੇ ਦਿਲ ਤੇ ਬੀਤਦੀ ਆ, ਉਹ ਕਿਆ ਜਾਣਦੇ ਹੋਣਗੇ ਕਿਆ ਕੁਛ ਕੀਤਾ ਕਿਆ ਕੁਛ ਨਹੀਂ। ਇਹਨਾਂ ਦੀ ਦੁਕਾਨ ਉੱਦਾਂ ਹਿਆਲੇ ਵਾਲੇ ਕਹਿੰਦੇ ਇਹਨਾਂ ਨੂੰ।
ਪੇਟੀ ਇਹਦੇ ਕੋਲ ਰੱਖ ਕੇ ਲੈ ਕੇ ਆਏ ਆ।
ਤੇ
ਉੱਥੋਂ ਰੋਡ ਕੇ ਲੈ ਗਏ ਇੱਧਰ ਰੱਖ ਕੇ। ਇੱਥੋਂ ਮੋਟਰਸਾਈਕਲ
ਹਾਂ, ਹੁਣ ਸਾਡੀਆਂ ਚੀਜ਼ਾਂ ਨੂੰ ਹਥਿਆਰ ਬਣਾਇਆ ਉਹਨੇ।
ਨਹੀਂ, ਹਿਆਲੇ ਵਾਲੇ ਕਹਿੰਦਾ, ਪ੍ਰਿੰਸ ਵਰਮਨ ਸ਼ਾਪ
ਸਾਡੀਆਂ ਚੀਜ਼ਾਂ ਵਰਤੀਆਂ ਉਹਨੇ।
ਤੇ ਭੇਤੀ ਨਹੀਂ, ਐਕਸਪਰਟ ਆ ਉਹ, ਚੋਰੀ ਦੇ ਮਸਲੇ ਵਿੱਚ ਐਕਸਪਰਟ ਸੀਗੇ ਉਹ।
ਇਹਦੀ ਹੈ ਨਾ ਭਾਜੀ, ਇਹਦੀ ਹੈ ਨਾ। ਹਾਂ,
ਆ ਕਹਿੰਦੀ ਬਾਂਹ ਤਾਂ ਆਹੀ ਟੁੱਟੀ, ਬੇਟੀ ਦੇ ਨਿਸ਼ਾਨ ਲੱਗੇ ਹੋਆ।
ਕਿੱਥੇ ਗਏ? ਸਿੱਟ ਗਿਆ,
ਔਰ ਆਪਾਂ ਉਹ ਕੈਮਰੇ ਦੇਖ ਲਈ ਨਾ ਮੇਰੇ
ਅਲਮਾਰੀ ਭੰਨ ਕੇ ਵੀ ਸਿੱਟ ਕੇ ਗਏ ਆ। ਕਿੱਥੇ ਵੈਸੇ ਅੰਦਾਜ਼ੇ ਨਾਲ? ਪੱਠੇ ਦੇ ਕੋਲ ਉਹ ਮਜਾਰੀ ਹੀ ਸਿੱਟ ਕੇ ਗਏ ਆ ਜਿਹੜੀ ਅਲਮਾਰੀ ਭੰਨ ਕੇ। ਸੋ ਮਤਲਬ ਕਾਫੀ ਚੀਜ਼ਾਂ ਜਿਹੜੀਆਂ ਲੈ ਗਏ ਨੇ। ਹੁਣ ਜਾਂ ਤਾਂ ਗੱਲਾਂ ਬਾਤਾਂ ਇੱਦਾਂ ਹੁੰਦੀਆਂ ਉਹਨਾਂ ਦੇ ਜਾਂ ਉਹ ਜਾਣਦੇ ਬਾਈ ਜੀ।
ਨਹੀਂ ਨਹੀਂ,
ਐਸਐਚਓ ਸਾਹਿਬ ਉਹ ਦੂਆ ਆ, ਉਹ ਮੋੜੀ ਆ।
ਆਹ ਦੂਜੇ ਨਾ ਇੱਕ ਹੋਰ ਨਿਊਜ਼ ਹੈ ਨਾ ਵਿਸ਼ਾ।
ਸਾਹਿਬ ਜੀ, ਇੱਕ ਮਿੰਟ, ਸਤਿ ਸ਼੍ਰੀ ਅਕਾਲ ਜੀ। ਕੀ ਗੱਲ ਕੀ ਹੋਈ ਆ ਜੀ, ਮੁੱਦਾ ਕੀ ਹੈ ਮਤਲਬ?
ਰਾਤੀ ਸਾਡੀ ਦੁਕਾਨ ਤੇ ਚੋਰੀ ਹੋ ਗਈ ਇੱਥੇ। ਆ ਮੁੰਡਾ ਮੇਰਾ ਭਤੀਜਾ ਦੁਕਾਨ ਕਰਦਾ ਇੱਥੇ, ਉਹ ਦੁਕਾਨ ਤੇ ਚੋਰੀ ਹੋ ਗਈ ਰਾਤੀ। 14-15 ਬੰਦੇ ਸੀ ਤਕਰੀਬਨ।
ਇਹ 14-15 ਬੰਦੇ ਦੱਸੇ ਜਾ ਰਹੇ ਆ। ਉਹ ਆਪਣੇ ਕੋਲ ਕੈਮਰੇ ਦੇ ਵਿੱਚ ਵੀਡੀਓ ਜਾਂ ਵਗੈਰਾ ਆਈਆਂ?
ਹਾਂ, ਸਾਡੇ ਸਾਹਮਣੇ ਆ ਗਈਆਂ। ਬਾਕੀ ਦੁਕਾਨਾਂ ਜਿਹੜੀਆਂ ਸਾਡੇ ਗੁਆਂਢ ਦੇ ਵਿੱਚ ਹੈਗੀਆਂ, ਉਹਨਾਂ ਦੁਕਾਨਾਂ ਦੇ ਕੈਮਰੇ ਚ ਆ ਗਏ।
ਮੈਂ ਸੁਣਿਆ ਕਹਿੰਦੇ ਇੱਥੇ ਲਵਾਰੀ ਵੀ ਸਿੱਟ ਕੇ ਗਏ ਆ।
ਹਾਂ, ਅਲਮਾਰੀ ਚੱਕ ਕੇ ਲੈ ਗਏ ਸੀਗੇ ਨਾਲੇ।
ਅਲਮਾਰੀ ਨਾਲੇ ਚੱਕ ਕੇ ਲੈ ਗਏ, ਉੱਥੇ ਆਪਣੇ ਖੇਤਾਂ ਜਾ ਕੇ ਪਾੜ ਦਿੱਤੀ।
ਕੋਈ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ?
ਬਾਹੀ ਬੇਨਤੀ ਆ ਵੀ ਸਾਡਾ ਸਮਾਨ ਜੋ ਹੈ ਮਾੜਾ ਮੋਟਾ ਦਵਾਇਆ ਜਾਵੇ।
ਹੂੰ
ਉਹ ਸਾਰਾ ਸਾਡਾ ਤਾਂ ਹੁੰਦਾ ਹੀ ਨਹੀਂ, ਠੀਕ ਨਹੀਂ?
ਜੀ ਜੀ ਬਿਲਕੁਲ।
ਕੋਈ ਵਪਾਰੀਆਂ ਦਾ, ਕੋਈ ਗਾਹਕਾਂ ਦਾ, ਕੋਈ ਬਣਨੇ ਆਏ ਆ, ਇਹ ਤਾਂ ਬੰਦਾ ਸਾਰੀ ਜ਼ਿੰਦਗੀ ਨਹੀਂ ਉੱਠ ਸਕਦਾ।
ਭਾਜੀ, ਬੰਦਾ ਇੱਥੇ ਆ ਕੇ ਹਾਰ ਨਹੀਂ ਜਾਂਦਾ ਜੀ?
ਬਿਲਕੁਲ ਬਿਲਕੁਲ।
ਅਗਲਾ ਨਹੀਂ ਸੋਚਦਾ ਨਾ।
ਔਰ ਮੁੰਡੇ ਨੂੰ 11 ਸਾਲ ਹੋ ਗਏ ਦੁਕਾਨ ਕਰਦੇ ਨੂੰ ਇੱਥੇ।
ਮੈਂ ਵੀ ਉਹੀ ਕਹਿ ਰਿਹਾ,
ਉਹ ਇੱਕ ਝਟਕੇ ਜਿਹੇ ਖਾਲੀ ਕਰ ਗਏ।
ਚੋਰਾਂ ਨੂੰ ਕੋਈ ਇਹ ਚੀਜ਼ ਕਹਿਣਾ ਚਾਹੁੰਦੇ ਵੀ ਦੇਖੋ ਕਿੰਨੀ ਵੱਡੀ ਇਹ ਜਿਹੜਾ ਡਾਕਾ ਮਾਰੀ ਆ, ਇਹ ਬੰਦ ਹੋਊਗੀ ਕਿ ਨਹੀਂ?
ਚੋਰਾਂ ਨੂੰ ਤਾਂ ਕੀ ਕਹਿਣਾ ਹੁੰਦਾ, ਚੋਰ ਤਾਂ ਚੋਰੇ ਹੁੰਦੇ ਨਾ, ਚੋਰ ਤਾਂ ਚੋਰੇ ਹੁੰਦੇ, ਚੋਰਾਂ ਨੂੰ ਕੀ ਸਮਝਾਉਣਾ ਹੁੰਦਾ। ਆਹ ਮੁੰਡੇ ਨੇ ਗੱਲ ਕਰ
ਇਹ ਵੀ ਕਰ।
ਅੱਛਾ, ਵੱਡੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਕੀ ਹੋਈ ਆ ਜੀ?
ਬਸ ਪਤਾ ਨਹੀਂ ਜੀ, ਰਾਤ ਅਸੀਂ ਗਏ ਸੀ 8:30 ਵਜੇ ਇੱਥੋਂ ਵਧਾ ਕੇ ਦੁਕਾਨਾਂ ਆਪਣੀਆਂ, ਤੇ ਸਾਨੂੰ ਸਵੇਰੇ 6 ਵਜੇ ਕਾਲ ਆਉਂਦੀ ਇੱਥੋਂ ਤੇ ਦੁਕਾਨ ਤੇ ਚੋਰੀ ਹੋ ਗਈ ਜੀ।
ਹੂੰ ਹੂੰ
ਬਾਕੀ ਦੇਖਿਆ ਜੀ, ਸਾਰਾ ਕੁਝ ਲੈ ਗਏ ਚੱਕ ਕੇ।
ਕਿਸੇ ਤੇ ਕੋਈ ਸ਼ੱਕ ਧਾਰਾ ਹੈ ਅਜੇ ਤੇ?
ਹਜੇ ਤਾਂ ਕਿਸੇ ਤੇ ਕੋਈ ਸ਼ੱਕ ਨਹੀਂ।
ਇਹ ਚੱਲ ਹਜੇ ਸ਼ੱਕ ਹੈ ਨਹੀਂ ਗੀ, ਹਜੇ ਸ਼ੱਕ ਹੈ ਨਹੀਂ ਗੀ, ਖੰਗਾਲਾਂਗੇ, ਤਰੀਕਿਆਂ ਦੇਖਾਂਗੇ।
ਹੌਲੀ ਹੌਲੀ, ਹਾਂ, ਹੌਲੀ ਹੌਲੀ ਦੂਰ ਹੋਊਗੀ।
ਹਾਂ, ਹੌਲੀ ਹੌਲੀ ਦੂਰ ਹੋਊਗੀ, ਦੇਖਾਂ ਕਿਆ ਕਰਦੇ ਆ।
ਜਿਹੜੀ ਕੈਮਰੇ 'ਚ ਮਾੜਾ ਮੋਟਾ ਆ ਜਾਵੇ ਵੀਡੀਓ ਤੋਂ ਪਤਾ ਲੱਗੂਗਾ ਬੰਦੇ
ਬਿਲਕੁਲ।
ਹਾਂ, ਲੱਗੂਗਾ
ਨੂੰ।
ਸੋ ਪ੍ਰਸ਼ਾਸਨ ਨੂੰ ਕੋਈ ਬੇਨਤੀ?
ਪਤਾ ਹੈ, ਪੰਜੇ ਤਾਲੇ ਵਾਲੇ ਜ਼ਖਮ ਆ।
ਬਸ ਬੇਨਤੀ ਇਹੀ ਹੈ ਜੀ, ਬਸ ਸਾਡੀ ਹੈਲਪ ਕਰਨ ਪੂਰੀ ਤੋਂ ਪੂਰੀ, ਸਾਡਾ ਸਾਰਾ ਕੁਛ ਹੀ ਜਾਂਦਾ ਲੱਗਿਆ ਜੀ।
ਰੋੜੀ ਸਾਹਿਬ ਆਏ ਆ, ਕੋਈ ਗੱਲ ਨਹੀਂ, ਉਹਨਾਂ ਨੇ ਤਾਂ ਜ਼ਰੂਰ।
ਹਾਂਜੀ ਹਾਂਜੀ, ਪੂਰੀ ਹੈਲਪ ਕਰਨ ਜੀ ਸਾਡੀ ਬਸ।
ਜੀ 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 ਜੀ।
ਹਾਂਜੀ ਹਾਂਜੀ।
ਮੈਂ ਪਹਿਲਾਂ ਵੀ ਗੱਲ ਦੱਸੀ ਸੀ ਤੁਹਾਨੂੰ, ਬੰਦਾ ਇੱਥੇ ਆ ਕੇ ਹਾਰ ਜਾਂਦਾ ਆ। ਇਹਨਾਂ ਦੇ ਜਿਨ੍ਹਾਂ ਦੇ ਚੋਰੀ ਮਾਰਾ ਹੋਈ ਆ, ਉਹਨਾਂ ਨੂੰ ਪਤਾ ਬਾਈ ਜੀ ਦੁੱਖ ਕੀ ਆ। ਬੰਦਾ ਕਰ ਜਾਂਦਾ ਆ, ਪਰ ਝੱਲਣੀਆਂ ਬਹੁਤ ਪੈਂਦੀਆਂ ਆ। ਮੈਂ 2 ਮਿੰਟ ਜੇ ਸਰ ਸਾਡੇ SHO ਸਾਹਿਬ ਆਏ ਬਾਹਰ, ਆਏ ਕਿ ਨਹੀਂ ਆਏ? ਜੇ ਮੈਂ ਗੱਲਬਾਤ ਕਰਵਾਉਣੀ ਚਾਹੂੰਗਾ, ਤੁਹਾਨੂੰ ਦਿਖਾ ਲੂੰਗਾ ਵੀ ਬਹੁਤ ਤਗੜੀ ਗੱਲਬਾਤ ਇਹ ਕਰਕੇ ਗਏ ਆ ਜਿਹੜੀ। ਦੇਖੋ, ਮੈਂ ਇੱਕ ਚੀਜ਼ ਚਾਹੁੰਦਾ ਕਹਿੰਦਾ ਆ ਵੀ ਆ ਦੇਖੋ, ਮੂਹਰੇ ਇੱਕ ਜਾਲ ਬਹੁਤ ਤਗੜਾ ਲਾਇਆ ਹੋਇਆ ਵਾ ਇਹਨਾਂ ਨੇ। ਜਾਲ ਲਾ ਕੇ ਇਹਨਾਂ ਨੇ ਆਪਣੇ ਵੱਲੋਂ ਐਨ ਕੰਪੇਅਰ ਕੀਤਾ ਹੋਇਆ ਵਾ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨਦਾਇਕ ਨਾ ਹੋਵੇ। ਸ਼ਟਰ ਭੰਨਿਆ ਗਿਆ ਵਾ, ਸ਼ਟਰ ਭੰਨ ਕੇ ਸਭ ਕੁਝ ਸ਼ੀਸ਼ੇ ਤੋੜ ਕੇ ਉਸ ਤੋਂ ਬਾਅਦ ਚੋਰੀ ਕੀਤੀ ਗਈ ਹੋਈ ਹੈ। ਸੋ ਇਹ ਛੋਟੀਆਂ ਗੱਲਾਂ ਨਹੀਂ ਹੁੰਦੀਆਂ। ਆਪਾਂ ਜੇ ਪਰਿਵਾਰਾਂ ਦੇ ਵਿੱਚ ਬੈਠ ਕੇ ਇਹ ਚੀਜ਼ਾਂ ਦੁੱਖ ਸੁੱਖ ਅਗਲੇ ਦੂਜੇ ਨੂੰ ਦੱਸੀਏ ਤਾਂ ਉਹ ਬਹੁਤ ਵੱਡੀਆਂ ਹੋ ਜਾਂਦੀਆਂ ਨੇ। ਤੇ ਅੱਛਾ, ਗੱਲ ਕਰਦੇ ਪਏ ਉਹ, ਮੈਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਹੂੰਗਾ ਵੀ ਇਹ ਚੀਜ਼ਾਂ ਤੁਹਾਨੂੰ ਮਾੜਾ ਮੋਟੀਆਂ ਸੋਚਣੀਆਂ ਚਾਹੀਦੀਆਂ, ਕਿਉਂਕਿ ਬਾਈ ਜੀ ਬੀਤਦੀ ਅਗਲੇ ਦੇ ਉੱਪਰ ਕੀ ਹੈ, ਇਹ ਅਗਲੇ ਨੂੰ ਪੁੱਛ ਕੇ ਦੇਖਿਓ। ਤੁਸੀਂ ਤਾਂ ਕਰ ਗਏ ਜੋ ਕਰਨਾ ਸੀਗਾ, ਹਨਾ।
ਹਾਂਜੀ ਹਾਂਜੀ, ਮਜਾਰੀ ਖੜੇ ਆ ਜੀ। ਮਜਾਰੀ ਇੱਕ ਤਾਂ ਸਾਡੇ ਹਿਆਲੇ ਵਾਲੇ ਕਿਹਾ ਜਾਂਦਾ ਇਹਨਾਂ ਨੂੰ, ਇੱਕ ਤਾਂ ਸਾਡੇ ਕਾਲੇ ਵੀਰੇ ਦੀ ਸ਼ਾਪ ਆ ਥੋੜੀ ਜਿਹੀ ਗਾਂਹ ਜਾ ਕੇ ਆ। ਤੇ ਜਦੋਂ ਆਪਾਂ ਇਧਰੋਂ ਆਉਂਦੇ ਆ, ਇਹਦੇ ਨਾਲ ਕੋਈ ਮੈਂ ਸਾਵੇ ਰੋਡ ਦੇ ਬਿਲਕੁਲ ਸਾਹਮਣੇ ਆ ਸ਼ਾਪ ਪੈਂਦੀ ਆ, ਕਿਉਂਕਿ ਉਹਨਾਂ ਦੇ ਮੋਹਰੇ ਇੱਕ ਨਾ ਇਹਨਾਂ ਨੇ ਮਤਲਬ ਜਾਲੀ ਦੀ ਤਰ੍ਹਾਂ ਦਰਵਾਜ਼ੇ ਲਗਾਏ ਹੋਏ ਆ ਵੀ ਕੋਈ ਕੱਲ੍ਹ ਨੂੰ ਗੱਲਬਾਤ ਨਾ ਹੋਵੇ, ਪਰ ਫਿਰ ਵੀ ਜਾਲੀ ਦੇ ਦਰਵਾਜ਼ੇ ਤੱਕ ਪੱਟ ਕੇ ਮੇਰੇ ਹਿਸਾਬ ਨਾਲ ਚੀਜ਼ਾਂ ਲੈ ਗਏ।
ਜੋ ਸਾਰੀ ਆ ਉਹਦੇ ਨਾਲ ਕੁਰਸੀ ਫਿਰ ਅੰਦਰੋਂ ਘੜੀਸ ਕੇ ਲੈ ਕੇ ਆਏ ਕੁਰਸੀ ਫਿਰ।
ਭਾਰੀ ਸੀ।
ਕਹਿੰਦੇ 14-15 ਬੰਦੇ ਆ।
ਬੰਦੇ 14-15 ਬੰਦੇ ਹੈਗੇ ਆ।
ਹਾਂਜੀ ਹਾਂਜੀ।
ਭਾਰੀ ਅਲਮਾਰੀ ਯਾਰ, 4.5 5 ਕੁਇੰਟਲ ਦੀ ਅਲਮਾਰੀ ਆ ਉਹ।
ਉਹ ਮੋਟਰਸਾਈਕਲ ਤਦੇ ਲੈ ਗਏ, ਉਹਦੇ ਪਰ ਰੱਖ ਕੇ ਲੈ ਕੇ ਗਏ। ਉਹ ਤਦੇ ਮੋਟਰਸਾਈਕਲ ਉੱਥੇ ਮੇਰਾ ਖੜਾ।
ਨਹੀਂ, ਗੱਡੀ ਗੁੱਡੀ ਦੇ ਵਿੱਚ ਦੱਸੀ ਜਾ ਰਹੇ ਆ ਕਿੱਦਾਂ?
ਨਹੀਂ, ਮੋਟਰਸਾਈਕਲ ਸੀ ਇਹਨਾਂ ਦਾ ਅੰਦਰੇ ਖੜਾ, ਉਹਦੇ ਪਰੇ ਅਲਮਾਰੀ ਲੱਦ ਕੇ ਉੱਥੇ ਲੈ ਗਏ।
ਮੋਟਰਸਾਈਕਲ ਇਹਨਾਂ ਦਾ ਮੋਟਰਸਾਈਕਲ ਵੀ ਲੈ ਗਏ ਨਾ, ਉਹ ਪਰੇ ਜਾ ਕੇ ਸਿੱਟੀ ਹੋਇਆ।
ਮੋਟਰਸਾਈਕਲ ਵੀ ਸੀਗਾ ਅੰਦਰ।
ਮੋਟਰ ਉੱਥੇ ਖੜਾ ਮੋਟਰਸਾਈਕਲ ਵੀ ਹਜੇ।
ਹਾਂਜੀ ਹਾਂਜੀ, ਦੁਕਾਨਦਾਰੀ ਦਾ ਮੋਟਰਸਾਈਕਲ ਵੀ ਹੈ ਨਾ, ਚੋਰੀ ਹੋ ਗਿਆ,
ਹੂੰ ਹੂੰ ਹੂੰ
ਸੁਨਿਆਰ ਦੀ ਦੁਕਾਨ ਚੋਰੀ ਹੋ ਗਈ ਰਾਤ ਨੂੰ।
ਕਾਫੀ ਕਰ ਗਿਆ ਜੀ।
ਹਾਂ, ਇਹਨਾਂ ਦਾ ਸਮਾਨ ਵਰਤ ਲਿਆ।
ਮਤਲਬ ਕਾਫੀ ਕਿੰਨਾ ਕੁ ਲਿਖਾਇਆ ਨੁਕਸਾਨ?
ਪੈਰੀ ਪੈਰੀ ਭਾਜੀ।
ਠੀਕ ਹੈ,
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਥੋੜਾ ਬਚਾ ਕੇ ਰੱਖਣਾ।
ਹਾਂ, ਓਕੇ ਓਕੇ, ਠੀਕ ਹੈ। SHO ਰੋੜੀ ਸਾਹਿਬ ਆਏ ਨੇ, ਬਾਕੀ ਉਹ ਦੇਖੂਗੇ ਗੱਲਬਾਤ ਕਰਕੇ ਉਹ ਕੀ ਕਰਨਗੇ। ਸੋ ਹੂੰ ਹੂੰ ਨਹੀਂ ਹੈਗੀ ਕੋਈ ਗੱਲ ਨਹੀਂ, ਮਤਲਬ ਇੱਦਾਂ ਭਾਜੀ ਜੋ ਭਾਜੀ ਨੇ ਕਹੂੰਗੇ ਆਪਾਂ ਉਹ ਕਰ ਲਾਂਗੇ। ਰੋੜੀ ਸਾਹਿਬ ਪਹੁੰਚੇ ਨੇ, ਸਾਡੇ ਬਹੁਤ ਸੀਨੀਅਰ ਨੇ, ਮਦਦ ਕਰੂੰਗੇ, ਮੈਨੂੰ ਵਿਸ਼ਵਾਸ ਵੀ ਆ ਪੂਰਾ।
ਇਹਦੇ ਵੀ ਇੱਕ ਵਾਰੀ ਮਨੀ ਨੂੰ ਕਰਦੇ ਡਾਊਨਲੋਡ ਨਾ ਕਰ ਦੇ ਕਿਸੇ ਨੂੰ, ਵੀਡੀਓ ਡਾਊਨਲੋਡ ਨਾ ਹੋਵੇ।
ਮਾੜਾ ਜਿਹਾ ਸਾਈਡ ਸਾਈਡ ਤੇ ਹੋ ਜਾਓ ਥੋੜ੍ਹਾ ਜਿਹਾ, ਬਸ ਏਦਾਂ ਖੜ ਲਿਓ ਆਪਣੇ, ਕੋਈ ਗੱਲ ਨਹੀਂ।
ਮਨੀ ਨੂੰ ਕਹਿ ਦੇ ਉਹ ਨਾ ਪਾ ਦੇਵੇ। ਮਨੀ ਨੀ ਮੁੰਡਾ ਸਿਆਲਪੁਰੀਆ, ਉਹਨੂੰ ਕਹਿ ਦੋ ਪਾਈ ਨਾ,
ਹਾਂ ਸਹੀ ਹੈ, ਬਿਲਕੁਲ ਬਿਲਕੁਲ ਸਹੀ।
ਹੈਨਾ?
ਛੋਟੇ ਵੀਰ, ਕੋਈ ਉਦਾਂ ਦਾ ਨਾ ਕਰ ਦਿਓ, ਜਿਹੜੇ ਜੇ ਕਿਸੇ ਕੋ ਫੜ ਵੀ ਹੋਣਾ ਫੇਰ ਵੀ ਨਾ ਫੜੂਗਾ।
ਹਾਂ, ਇਹ ਵੀ ਗੱਲ ਸਹੀ ਹੈ, ਇਹ ਗੱਲ ਬਿਲਕੁਲ ਭਾਜੀ ਉਹਨਾਂ ਦੀ ਜਾਇਜ਼ ਆ ਵੀ ਗੱਲ ਜੇ ਆਪਾਂ ਉੱਦਾਂ ਦਾ ਕੰਮ ਕਰੀਏ ਤਾਂ ਉਹਦੇ ਲਈ ਵੀ ਨੁਕਸਾਨਦਾਇਕ ਹੈ।
ਸਹੀ ਗੱਲ।
ਬਿਲਕੁਲ ਤੁਸੀਂ ਹੁਕਮ ਕਰੋ ਜੀ, ਬਸ ਹੁਕਮ, ਠੀਕ ਹੈ।
ਉਹਨੂੰ ਕਹਿ ਦੂਗਾ ਵੀਡੀਓ ਵਾਇਰਲ ਨਾ ਕਰੇ, ਕੁਛ ਨਾ ਕਰੇ ਹਜੇ।
ਉਹਦੇ ਤੁਹਾਨੂੰ ਮੁਸ਼ਕਲ ਬੜੀ ਆ ਜਾਂਦੀ।
ਤੇ ਸਰ ਉਹਨਾਂ ਵੱਲੋਂ ਬਿਲਕੁਲ ਵਿਸ਼ਵਾਸ ਆ ਵੀ ਮਦਦ
ਤੇ ਇੱਕ ਵਾਰੀ ਉਹਨੂੰ ਕੌਸ਼ਨ ਨੂੰ ਵੀ ਕਹਿ ਦੂ ਕਿਸੇ ਵੀਡੀਓ ਨਾ
ਲੱਗੇ ਹੋਏ ਆ,
ਕੀਤੀ ਜਾਊਗੀ। ਸਰ ਫਿਰ ਵੀ ਬਹੁਤ ਤੁਹਾਨੂੰ ਪਤਾ ਹੀ ਆ, ਘਰਾਂ ਦੇ ਵਿੱਚ ਬੰਦਾ ਨਿਕਲਦਾ ਤਾਂ ਬਹੁਤ ਔਖਾ ਹੁੰਦਾ ਨਾ। ਇਹ ਭਾਜੀ ਹੁਣੀ ਸਾਡੇ ਹੁਣੀ ਨਾਲ ਨੇ ਤੇ ਮਨ ਨਾਲ ਆ ਜਾਓ, ਨਾਲ ਆ ਜਾਓ ਮਾੜਾ ਜਿਹਾ।
ਬੇਫਿਕਰ ਹੋ ਜਾਓ,
ਤੇ ਸਰ ਮਦਦ ਇਹਨਾਂ ਦੀ।
ਪੂਰੀ ਮਦਦ ਕਰ ਰਹੇ ਆ। ਟ੍ਰੇਸ ਹੋ ਰਹੀ ਹੈ, ਆਪਾਂ ਕੈਮਰੇ ਚੈੱਕ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਬੇਫਿਕਰ ਜੋ ਹੋਊਗਾ ਸਾਰਾ ਟ੍ਰੇਸ ਕਰਕੇ ਛੱਡਾਂਗੇ ਇਹਨੂੰ।
ਠੀਕ ਹੈ ਸਰ, ਸਾਨੂੰ ਬਹੁਤ ਉਮੀਦ ਆ ਤੁਹਾਡੇ ਤੇ ਸਰ। ਠੀਕ ਹੈ, okay sir, thank you sir.
ਤੋ ਬਸ ਆਹ ਗੱਲਾਂ ਬਾਤਾਂ ਇਹੀ ਨੇ ਵੀ ਬਿਲਕੁਲ ਸਰ ਉਹਨਾਂ ਦੀ ਗੱਲ ਐਗਰੀ ਆ ਵੀ ਆਪਾਂ ਟਰੇਸ ਕਰਕੇ ਦੱਸਾਂਗੇ, ਹੋ ਜਾਊਗਾ ਤਾਂ ਵਧੀਆ ਗੱਲ ਹੈ, ਕਿਉਂਕਿ ਪਰਿਵਾਰਾਂ ਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਬਹੁਤ ਔਖਾ ਹੋ ਜਾਂਦਾ ਹੈ ਇੱਦਾਂ ਬਾਈ ਜੀ। ਸੋ ਮੈਂ ਹਰ ਵਾਰ ਦੀ ਤਰ੍ਹਾਂ ਹੁਣ ਵੀ ਕਹਿ ਰਿਹਾ ਕਿ ਬਾਈ ਥੋੜ੍ਹਾ ਜਿਹਾ ਦੇਖ ਕੇ ਕੁਛ ਵੀ ਕਰਨਾ ਦੇਖ ਕੇ ਕਰਿਆ ਕਰੋ, ਕਿਉਂਕਿ ਵਿਸ਼ਵਾਸ ਮੰਨਿਓ ਵੀ ਇੱਥੇ ਆ ਕੇ ਬੰਦਾ ਹਾਰ ਜਾਂਦਾ। ਅਗਲੇ ਦੇ ਟੱਬਰ ਦਾ ਹਾਲ ਕੀ ਆ ਉਹ ਉਹਨਾਂ ਨੂੰ ਪੁੱਛ ਕੇ ਦੇਖਿਓ। ਸੋ ਇੱਦਾਂ ਹੀ ਦੂਰੋਂ ਦੂਰੋਂ ਸ਼ਾਪਾਂ ਦੇ ਉੱਪਰ ਜਿਹੜੇ ਨਾਲ ਦੀ ਨਾਲ ਇਹਨਾਂ ਦੇ ਵੀ ਉਹ ਦੁਕਾਨਦਾਰਾਂ ਦੇ ਵੀ ਕੰਮ ਜਿਹੜੇ ਚੱਲ ਰਹੇ ਨੇ ਨਾਲ ਦੀ ਨਾਲ ਨੇ, ਪਰ ਪਤਾ ਨਹੀਂ ਇਹਨਾਂ ਨੇ ਜਾਂ 8 ਵਜੇ ਦੁਕਾਨ ਬੰਦ ਕਰਕੇ ਗਏ ਜਾਂ ਉਹ ਕਿੰਨੇ ਵਜੇ ਆਏ, ਇਹ ਤਾਂ ਹੁਣ ਪੁਲਿਸ ਜਾਂਚ ਕਰੀ ਦੇ ਵਿੱਚ ਜਾਂਚ ਰੱਖੂਗੀ। ਤੇ ਦੇਖੋ ਜਿਹੜੀ ਮੈਂ ਇਹ ਹਿਆਲੇ ਵਾਲੇ ਕਿਹਾ ਜਾਂਦਾ, ਜਿਹੜੀ ਭਾਜੀ ਉਹਨਾਂ ਦੀ ਕਾਲੇ ਉਹਨਾਂ ਦੀ ਸ਼ਾਪ ਆ, ਉਹ ਥੋੜ੍ਹੀ ਜਿਹੀ ਗਾਹਾਂ ਜਾ ਕੇ ਸਪੀਡ ਸ਼ਾਪ ਦੇ ਨਾਲ ਆ। ਇਹ ਸਪੀਡ ਸ਼ਾਪ ਦਾ ਨਾਮ ਮੈਨੂੰ ਭੁੱਲ ਗਿਆ, ਤੇ RK speed shop, RK speed shop ਦੇ ਨਾਲ ਉਹਨਾਂ ਦੀ ਸ਼ਾਪ ਆ, ਉਹਨਾਂ ਦੇ ਭਤੀਜੇ ਦੀ ਸ਼ਾਪ ਆ ਇਹ। ਜਿਹੜੀ ਇੱਥੇ ਚੋਰੀ ਹੋਈ ਆ, ਇਹ ਬਹੁਤ ਤਕੜੀ ਚੋਰੀ ਹੋਈ ਆ, ਬਿਲਕੁਲ ਸਾਵੇ ਵਾਲੇ ਮੋੜ ਦੇ ਬਿਲਕੁਲ ਸਾਹਮਣੇ ਹੋਈ ਆ। ਤੁਸੀਂ ਹੈਰਾਨੀ ਦੀ ਗੱਲ ਇਹ ਦੇਖ ਲਓ ਵੀ ਮੂਹਰੇ ਜਾਲ ਲੱਗਿਆ ਹੋਇਆ ਵਾ, ਜਾਲ ਵੀ ਪੱਟ ਗਏ ਬੰਦੇ। ਜਾਲ ਪੱਟ ਕੇ ਮੈਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਮੋਟਰਸਾਈਕਲ ਵੀ ਲੈ ਕੇ ਗਏ ਆ।
ਉਹਦੇ ਕੋਲ ਖੜੇ ਉੱਥੇ ਖੜੀ ਸੀ ਗੱਡੀ, ਜਿਹੜਾ ਵਰਮਾ ਵਾਲਾ ਨਹੀਂ ਹੈਗਾ ਸ਼ਰਮਾ ਫਾਸਟ ਫੂਡ ਵਾਲਾ, ਕਹਿੰਦਾ 12:30 ਵਜੇ ਮੈਂ ਉੱਥੇ ਖੜਾ ਸੀਗਾ ਦੁਕਾਨ ਤੇ ਕੰਮ ਕਰਦੇ। ਕਹਿੰਦਾ ਗੱਡੀ ਰੁਕੀ ਆ ਕੇ, ਕਹਿੰਦਾ ਹਾਕਾ ਮਾਰਦੇ ਸੀਗੇ। ਕਹਿੰਦਾ ਮੈਂ ਆਪਣੇ ਭਾਣਜੇ ਨੂੰ ਕਿਹਾ ਵੀ ਏਦਾਂ ਨਹੀਂ ਜਾਈਦਾ ਹੈਗਾ, ਕਹਿੰਦਾ ਬੋਲ ਨਹੀਂ ਚਾਹੀਦਾ, ਖਬਰੇ ਕਿਆ ਹੁੰਦਾ ਅਗਲੇ ਕੋਲ। ਕਹਿੰਦਾ ਅਸੀਂ ਪੁੱਛੋ ਜੀ ਬੋਲਣ ਲੱਗ ਪਏ ਅੰਦਰ, ਅਗਲੇ ਨੂੰ ਪਤਾ ਲੱਗੇ ਵੀ ਅੰਦਰ ਬੰਦੇ ਹੈਗੇ ਆ। ਫਿਰ ਕਹਿੰਦਾ ਉੱਥੋਂ ਕਹਿੰਦੇ ਥੱਲੇ ਨੂੰ ਉਤਰੇ, ਕਹਿੰਦਾ ਫਿਰ ਚੱਲ ਗਏ ਜਦੀ 12:30 12:45 ਦੀ ਗੱਲ ਹੈ, ਸਕਾਰਪੀਓ ਸੀ।
ਜਾਣਾ ਤਾਂ ਮੈਂ ਸੀਗਾ, ਮੈਂ ਭਰ ਲੈਣਾ ਸੀ ਮਾਰਕੀਟ ਫੋਨ ਕੀਤਾ ਮੈਂ ਇਹਨਾਂ ਨੂੰ।
ਪੰਮਾ ਦੇ ਕੇ ਗਿਆ, ਕਹਿੰਦਾ ਮੈਂ ਦੇਖਿਆ ਖੜੀ ਆ। ਬੋਲ ਕੇ ਗਿਆ ਉਹਨਾਂ ਨਾਲ।
ਇਹ ਹੁੰਦਾ ਜੇ ਕੰਮ
ਬੰਦੇ ਹੈ ਨਹੀਂ ਯਾਰ, ਸਹੀ ਹੈ ਨਾ ਤੇਰਾ ਯਾਰ ਦੇਖਿਆ
ਚੌਕੀਦਾਰ ਰੱਖਿਆ
ਤੂੰ ਆ ਕਹਿੰਦਾ ਮੇਰਾ ਕਿਆ ਨੁਕਸਾਨ ਲੱਗਾ ਹੁਣ?
300 ਦੁਕਾਨ ਹੈ ਘੱਟੋ 30,000 ਰੁਪਏ ਬਣ
ਮੰਨ ਲਾ ਫਰੂਟ ਵਾਲਾ ਹੀ ਆ, ਤੂੰ ਆ ਹੁਣ ਤੂੰ 100 ਨਾ ਦੇ, ਤੂੰ 50 ਦੇ, ਨਾਲ ਦੇਣੇ ਚਾਹੀਦੇ ਮਾਰਕੀਟ ਦੇ ਨਾਲ ਖੜਨਾ ਚਾਹੀਦਾ।
ਕਰੋ ਇਹੀ ਰਲ ਕੇ ਮਹੀਨੇ ਯਾਰ ਕਿਆ ਹੁੰਦਾ ਹੈ ਮਹੀਨੇ ਦਾ?
ਉਹ ਤਾਂ ਮੈਂ ਗੱਲ ਕਰਦਾ ਹਾਂ।
ਹਾਂ ਮਹੀਨੇ ਦਾ ਕਿਆ ਹੁੰਦਾ ਯਾਰ।
ਉਹ ਦਿੰਦੇ ਨਹੀਂ ਯਾਰ, ਦੁਕਾਨ ਵਾਲੇ ਦਿੰਦੇ ਨਹੀਂ।
ਉਹ ਮੈਂ
10,000 ਰੁਪਏ ਦਾ
ਆ ਬਿਲਕੁਲ
ਹਾਂ, ਮੁੰਡੇ ਵੀਡੀਓ ਪਾ ਕੇ ਸਵੇਰੇ ਫਿਰ ਆਪਣੀ ਰਾਤ ਲਿਆ।
ਹਾਂ।
ਦਾਰੂ ਹੁੰਦਾ ਵੀ
ਉਹ ਤਾਂ ਨਾ ਸੇਬ ਵੀ ਦਿਖਾ ਕੇ ਲਿਆ, ਜਿਹੜੀ ਚੱਕੀ ਹੈ ਉਹ ਭੰਨੀ ਉਹ ਜਿਹੜੀ ਹੈ ਉਹ ਵੀ ਦਿਖਾ ਕੇ ਲੈ ਕੇ ਭੈਣ ਬੜੀ ਸੇਬ ਹੈ।
ਹਾਂ, ਅੱਛਾ, ਕਿੱਥੇ ਕਿੱਥੇ ਬਣੀ ਉਹ?
ਮੋਟਰਸਾਈਕਲ ਲੈ ਕੇ ਚੱਕ ਕੇ ਉਹ ਪੱਠੇ ਦੇ ਸਾਹਮਣੇ ਆ ਡੂੰਘਾ ਜਿਹਾ ਖੇਤ, ਮੋਟਰਸਾਈਕਲ ਵੀ ਇਹਨਾਂ ਦਾ ਲੈ ਕੇ ਚੱਕ ਕੇ ਇਹਨਾਂ ਦਾ ਵਰਤਿਆ ਮੋਟਰਸਾਈਕਲ।
ਕਹਿੰਦੇ ਇਹਨਾਂ ਦਾ ਮੋਟਰਸਾਈਕਲ ਲੈ ਗਏ। ਹਾਂ,
ਅੰਦਰੋਂ ਅਲਮਾਰੀ ਜਿਹੜੀ ਚੱਕ ਕੇ ਲੈ ਕੇ ਆਂਦੀ ਹੈ, ਉਹ ਕੁਰਸੀ ਤੇ ਘੜੀਸ ਕੇ ਲੈ ਕੇ ਆਏ ਆ। ਇਹਨਾਂ ਦੇ ਮੋਟਰਸਾਈਕਲ ਦੇ ਉੱਪਰ ਲੱਦ ਕੇ ਅੱਗੇ ਲਿਆ ਕੇ ਐ ਚੰਗੀ ਤਰ੍ਹਾਂ ਤਸੱਲੀ ਨਾਲ ਸਾਰੇ ਬੈਗ ਬੂਗ ਖਾਲੀ ਕੀਤੇ, ਉਹ ਬਾਕਸ ਵੀ ਉੱਥੇ ਐ ਤਸੱਲੀ ਨਾਲ ਭੰਨ ਕੇ ਲੈ ਗਏ ਉਹ ਜੀ ਸੇਬ
ਇਹ ਪੱਠੇ ਦੇ ਕੋਲ।
ਪੱਠੇ ਦੇ ਕੋਲ।
ਓਕੇ, ਆ ਮੈਨੂੰ ਵੀਡੀਓ ਆਈ ਆ, ਹੁਣੇ ਵੀਡੀਓ ਆਈ ਆ।
ਉਹ ਵੀ ਦੇਖ ਲਿਆ ਜਾ ਕੇ ਮੌਕਾ ਉੱਥੇ, ਐਨ ਏਦਾਂ ਪਈ ਹੈ। ਹਾਂ ਭੈਣ ਚੋ ਸੇਫ ਐਨੀ ਭਾਰੀ ਯਾਰ, ਦੋ ਚਾਰ ਬੰਦੇ ਤਾਂ ਚੱਕੇ ਨਹੀਂ ਸਕਦੇ ਹੈਗੇ ਇਹਨੂੰ।
ਬਿਲਕੁਲ, ਕਹਿੰਦੇ ਬੰਦੇ ਬਹੁਤ।
14 15 16 ਜਾਣੇ ਸੀਗੇ ਜੀ ਇਹ ਬੰਦੇ।
ਭਾਜੀ, ਤੁਸੀਂ ਕਿੱਥੇ ਸ਼ਾਪ ਕਰਦੇ?
ਮੈਂ ਤਾਂ ਟੈਕਸੀ ਚਲਾਉਣਾ ਇੱਥੇ ਮਜਾਰੀ 'ਚ।
ਅੱਛਾ, ਤੁਹਾਨੂੰ ਕਿਸੇ ਨੇ ਮੰਨ ਲਓ ਮਾੜਾ ਮੋਟੀ ਇਤਲਾਹ ਤਲੂ ਕੀਤੀ ਵੀ ਜਾ ਕੇ?
ਮੈਨੂੰ ਸਵੇਰੇ ਪਤਾ ਲੱਗਿਆ ਜਾਂ ਸਾਡਾ ਜਿਹੜਾ ਡਾਕਟਰ ਅਕਾਲੀ ਨਾ, ਇਹਨੇ ਆਪਣਾ ਰੱਕੜ ਨਿਊਜ਼ ਚੈਨਲ ਬਣਾਇਆ ਆ, ਇਹਨੇ ਇਹਦੇ ਤੇ ਵੀਡੀਓ ਪਾਈ ਸੀਗੀ, ਤਾਂ ਵੀਡੀਓ ਦੇਖ ਕੇ ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਇੱਥੇ ਆਏ ਆ।
ਹਾਂ ਹਾਂ, ਓਕੇ ਓਕੇ ਓਕੇ। ਉਹ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਇਹੀ ਆ ਵੀ ਹੁਣ ਜਿਹੜੇ ਹੈਗੇ ਚੋਰ ਇਹਨਾਂ ਨਿਕਲਦੇ, ਇਹਨਾਂ ਦੇ ਠੱਲ ਪਾਈ ਜਾਵੇ ਯਾਰ, ਸਿਕਿਉਰਟੀਆਂ ਟਾਈਟ ਕੀਤੀਆਂ ਜਾਣ। ਜਿਹੜੇ ਸੜਕ ਸੁਰੱਖਿਆ ਫੋਰਸ ਵਾਲੇ ਆ, ਇਹ ਵੀ ਘੁੰਮਦੇ ਆ, ਇਹਨਾਂ ਨੂੰ ਚਾਹੀਦਾ ਆ, ਇਹ ਖੜੇ ਰਹਿੰਦੇ ਆ, ਖੜਨੇ ਦਾ ਕੀ ਮਤਲਬ ਹੈ?
ਆਹੋ, ਇਹ ਵੀ ਘੁੰਮਦੇ ਆ। ਹਾਂ,
ਇਹਨਾਂ ਦਾ ਕੰਮ ਹੈਗਾ ਆ ਰਸਤੇ 'ਚ ਘੁੰਮਣਾ ਫਿਰਨਾ, ਪੈਟਰੋਲਿੰਗ ਕਰਨਾ।
ਬਿਲਕੁਲ ਸਹੀ ਗੱਲ ਆ, ਹਾਂ। ਹੂੰ ਹੂੰ ਜਿਹੜੇ ਸਰਕਸ ਹਲਕੇ ਵਾਲੇ, ਬਿਲਕੁਲ।
ਹਾਂ, ਪੈਟਰੋਲਿੰਗ ਕਰਨਾ ਆ।
ਹਾਂ, ਹੂੰ
ਹੁਣ ਇੱਕ ਵਾਰ ਗੇੜਾ ਮਾਰ ਕੇ ਮੁੜ ਕੇ ਸੌਂ ਜਾਣਾ, ਮੁੜ ਕੇ ਇਹਨਾਂ ਦਾ ਕੀ ਫਾਇਦਾ ਆ?
ਹਾਂ, ਇਹਨਾਂ ਤੇ ਵੀ ਨੱਥ ਪਾਉਣੀ ਚਾਹੀਦੀ।
ਪੈਣੀ ਚਾਹੀਦੀ ਹੈ, ਬਿਲਕੁਲ ਪੈਣੀ ਚਾਹੀਦੀ ਹੈ।
ਸਹੀ ਗੱਲ ਆ ਕੋਈ,
ਸਰਕਾਰ ਨੂੰ ਇਹ ਮਾੜਾ ਮੋਟਾ ਸੋਚਣਾ ਚਾਹੀਦਾ ਸਰਕਾਰ ਨੂੰ। ਬਾਕੀ ਜਿਹੜੇ ਆਪਣੇ ਮਾਰਕੀਟ ਵਾਲੇ ਆ, ਥੋੜ੍ਹਾ ਇਹਨਾਂ ਨੂੰ ਵੀ ਦੇਖਣਾ ਚਾਹੀਦਾ ਆ। ਅਸੀਂ ਰਲ ਮਿਲ ਕੇ ਸਿਕਿਉਰਿਟੀ ਗਾਰਡ ਘੱਟੋ ਘੱਟ ਪੰਜ ਚਾਰ ਰੱਖੀਏ, ਇਹ ਤਾਂ ਉਹਨਾਂ ਦੀ ਸੇਫਟੀ, ਹੋਰ ਤਾਂ ਕਿਸੇ ਦੀ ਹੈ ਨਹੀਂ। ਘਰਾਂ ਵਾਲੇ ਤਾਂ ਹੈ ਨਹੀਂ, ਦੁਕਾਨਾਂ ਵਾਲਿਆਂ ਦੀ ਦੁਕਾਨਾਂ ਦਾ ਸਾਰਾ ਮਾਲ ਪਿਆ ਹੁੰਦਾ ਆ। ਲੱਖਾਂ ਕਰੋੜਾਂ ਦਾ ਰੁਪਈਆ ਲਾ ਕੇ ਜਿਹਨੇ ਆਪਣਾ ਬਿਜ਼ਨਸ ਸਟਾਰਟ ਕੀਤਾ ਆ, ਇੰਨਾ ਕੁ ਤਾਂ ਅਗਲੇ ਫਰਜ਼ ਬਣਦਾ ਹੀ ਇਹਨਾਂ ਦਾ।
ਸਹੀ ਗੱਲ ਆ ਬਾਈ। ਸਹੀ ਗੱਲ ਆ,
ਮਹੀਨੇ ਦਾ 200-400 ਰੁਪਈਆ ਇਕੱਲੇ ਇਕੱਲੇ ਪਰ ਹੈਡ ਆਣਾ ਆ। ਨਹੀਂ ਰੱਖਣਾ, ਬਾਕੀ ਇਹਨਾਂ ਦੀ ਇੱਛਾ ਆ।
ਸਹੀ ਗੱਲ ਆ ਬਾਈ, ਸਹੀ ਗੱਲ ਐਗਰੀ ਆ ਬਿਲਕੁਲ ਮੈਂ।
ਜਾਂ ਥਾਣੇ ਦਿੰਦਾ ਸ਼ਾਇਦ ਬਚਾ ਹੋਈ ਜਾਂਦਾ।
ਇੱਕ ਤੇਰਾ ਨੰਬਰ ਹੈ ਨਾ, ਜੇ ਨੰਬਰ ਹੁੰਦਾ ਮੈਂ ਤੈਨੂੰ ਜ਼ਰੂਰ ਠਾਲਣਾ, ਕਿਉਂਕਿ ਮੈਂ ਨੱਠ ਕੇ ਲੰਘ ਗਿਆ।
ਇਹ ਅਸੀਂ ਪਹਿਲਾਂ ਵੀ ਦੱਸੀ ਆ।
ਡਰ ਮੈਨੂੰ ਵੀ ਲੱਗਿਆ, ਮੈਂ ਕਿਹਾ ਸਾਰੇ ਕਿਤੇ ਮੋਬਾਈਲ ਨਾ ਲੈ ਜਾਣ, ਖੋ ਕੇ ਹੋਰ ਨਾ ਪੈ।
ਹਾਂਜੀ ਬਾਬੂ ਜੀ, ਪਛਾਣ ਲਿਆ?
ਮੇਰੇ ਤੋਂ ਰਹਿਣ ਦੇ, ਮੈਂ ਤਾਂ ਪਛਾਣ ਲਿਆ, ਪਰ ਤੂੰ ਹੈ।
ਪਛਾਣ ਲਿਆ ਕਿ ਨਹੀਂ? ਬਸ ਕਰ ਲਈ। ਇੱਥੇ ਬਾਬਾ ਜੀ ਸੀ ਕੋਈ, ਬੋਲਦੇ ਪਤਾ ਨਹੀਂ, ਕਹਿੰਦੇ ਸੀ ਕੁਛ। ਮੈਂ ਕਿਹਾ
2 ਵਜੇ ਦਾ ਥੋੜਾ ਬਾਬਾ ਬਣਿਆ
ਭਾਜੀ ਦੇਖ ਲਓ, ਕਹਿੰਦੇ ਉਹ ਜਿਹੜੀ ਸਲੈਬ ਆ ਉਹ ਚੱਕ ਨਹੀਂ, ਉਹ ਦੂਜੀ ਉਹ ਕਿਆ ਕਹਿੰਦੇ ਉਹਨੂੰ,
ਇੱਕ ਵੇਖ
ਲਵਾਰੀ ਜਿਹੜੀ
ਲਵਾਰੀ, ਕਹਿੰਦੇ ਦੋ ਚਾਰ ਬੰਦੇ ਨਹੀਂ ਚੱਕ ਸਕਦੇ।
ਤਿੰਨ ਚਾਰ ਕੁਇੰਟਲ ਕਹਿੰਦੇ ਬਣਿਆ ਉਹਦਾ।
ਭਾਰੀ ਜ਼ਿਆਦੇ ਆਈ ਉਹ
ਉੱਥੇ ਪਈ ਹੈ ਭੱਠੇ ਕੋ ਜੀ।
ਮੈਨੂੰ ਆਈ ਆ ਵੀਡੀਓ ਤਾਂ। ਹੱਦ ਆ ਹਨਾ, ਹੱਦ ਲੋਕਾਂ ਦੀ ਜ਼ਮੀਰ ਜਿਹੜੀ ਗਿਰ ਗਈ ਆ ਇੱਕ ਤਰ੍ਹਾਂ ਦੀ।
ਹੈ ਨਹੀਂ ਜੀ, ਕੁਛ ਵੀ ਹੈ ਨਹੀਂ
ਭਾਈ ਤੁਸੀਂ ਇੱਥੋਂ ਹੀ ਆ?
ਇਹ ਤਾਂ।
ਤੁਸੀਂ ਇੱਥੋਂ ਹੀ ਆ?
ਨਹੀਂ ਨਹੀਂ ਨਹੀਂ,
ਅੱਛਾ, ਤੁਸੀਂ ਕੋਈ ਨਹੀਂ, ਨਹੀਂ ਆਪਾਂ ਕਿਹੜਾ ਕੁਛ ਵੈਸੇ ਪੁੱਛ ਰਹੇ ਆ, ਉਹ ਤਾਂ ਸਾਡੇ ਵੀ, ਅਸੀਂ ਸਾਡੇ ਹੀ ਆ ਉਹ ਵੀ, ਉਹ ਕਿਹੜਾ ਦੂਜੇ ਦੇ ਆ, ਉਹ ਵੀ ਸਾਡੇ ਹੀ ਆ।
ਆਹੋ ਸਾਰੇ ਭਰਾਵਾ, ਜਿਹਦਾ ਨੁਕਸਾਨ ਹੋਇਆ ਜੀ ਉਹਨੂੰ ਪਤਾ ਜਿਹਦੇ ਚਲੋ ਹੋਇਆ, ਠੀਕ ਹੈ
ਹਾਂ,
ਫੇਰ ਤੇ ਪ੍ਰੇਮੇ ਤੋਂ ਮੈਂ ਜਾ ਕੇ ਮਿਲਿਆ
ਜੀ।
ਇਹ ਤਾਂ ਗੁਰਦੁਆਰੇ ਜਾ ਕੇ ਦੱਸਿਆ, ਜਦ ਤਾਂ ਪਾਣਾ ਬੀਤ ਗਿਆ।
ਨਾ, ਜੇ ਉਦੋਂ ਵੀ ਆ ਜਾਂਦੇ, ਉਦੋਂ ਵੀ ਆ ਜਾਂਦੇ।
ਬੰਦਾ ਹੱਲ ਹੋ ਜਾਂਦਾ। ਫਿਰ ਵੀ ਲੜ ਜਾਣਾ ਹੈਗਾ। ਲੜ ਕਿੱਥੇ? ਹਾਂ, ਉਹਦਾ ਲੜ ਜਾਣਾ ਸੀਗਾ ਉਹਨੇ। ਹੋ ਸਕਦਾ ਸਾਡੀ ਪੇਟੀ ਵੱਜ ਜਾਂਦੀ, ਹੋ ਸਕਦਾ ਵੀ ਉਹ ਪੇਟੀ ਕੋਤੇ ਸਿੱਟੀ, ਜੇ ਮਾੜਾ ਜਿਹਾ ਗੌਰ ਹੋ ਜਾਂਦਾ।
ਪੇਟੀ ਵੱਜ ਜਾਣੀ। ਭਾਜੀ, ਇੰਨੀ ਛੇਤੀ ਮੀਡੀਆ 'ਚ ਚੋਰ ਨਹੀਂ ਦੇਖਦੇ ਹੁੰਦੇ, ਮੀਡੀਆ 'ਚ ਚੋਰ ਦੇਖਦੇ ਨਹੀਂ। ਮਤਲਬ ਫੜ ਹੋ ਸਕਦੇ ਕਹੀਏ ਵੀ ਮੀਡੀਆ ਨਾ ਚਲਾਓ, ਨਾ ਚਲਾਓ, ਮੀਡੀਆ ਚੱਲਣਾ ਚਾਹੀਦਾ।
ਨਹੀਂ, ਇਹ ਰਾਤ ਦੀ ਗੱਲ ਕਰ।
ਰਾਤ ਦੀ ਗੱਲ ਕਰਨਾ ਵੀ ਜਦੋਂ ਚੋਰੀ ਜਿਸ ਨੇ ਚੋਰੀ ਕਰ ਲਈ, ਜਿੱਦਾਂ ਹੁਣ ਸਾਡੇ ਕੋਲ ਤਾਂ ਕੇਸ ਆਉਂਦੇ ਆਂਦੇ, ਤੁਸੀਂ ਜ਼ਿਆਦਾ ਤੁਹਾਡੇ ਕੋਲ 100 ਬੰਦਾ ਆਂਦਾ, ਸਾਡੇ ਕੋਲ 50 ਆਂਦੇ, ਪਰ ਉਹ ਚਾਹੁੰਦੇ ਆ ਵੀ ਅਸੀਂ ਮੀਡੀਆ ਨਾ ਦੇਖੀਏ, ਅਸੀਂ ਆਪਣਾ ਕੰਮ ਕਰਕੇ ਨਿਕਲੀਏ ਪਹਿਲਾਂ, ਸਾਲਾ ਕੱਲ੍ਹ ਨੂੰ ਦੇਖਾਂਗੇ ਮੀਡੀਆ ਮੁਡੀਆ ਕਿਆ ਹੁੰਦਾ। ਉਹਨਾਂ ਨੂੰ ਕਿਹਾ ਚੋਰਾਂ ਨੂੰ ਕਿਸੇ ਨੇ ਕਿਹਾ
ਵੇਲੇ ਜੇ ਮਾੜਾ ਜਿਹਾ
ਨਹੀਂ, ਜਿੱਦਾਂ ਇਹ ਗਏ ਨਾ ਗੁਰਦੁਆਰੇ,
ਉਸ ਟਾਈਮ ਮਗਰ ਮੁਗਰ ਚੱਲ ਜਾਂਦੇ ਤਾਂ ਉਦੋਂ ਸ਼ਾਇਦ ਹੱਲ ਹੋ ਜਾਂਦਾ।
ਉਹਦੇ ਮੈਂ ਤੇ ਇਹ ਸੋਚਿਆ ਕਿ ਇੱਥੇ ਬੱਸੇ ਰੋਜ਼ ਉਤਰਦੇ ਜੋ ਯਾਰ ਜੀਪਾਂ ਮੈਂ ਤਾਂ ਕਿਹਾ ਵੀ ਉਸ ਚੱਕਰ 'ਚ ਹੈ,
ਵਹਿਮ ਤਾਂ ਇਸ ਗੱਲ 'ਚ ਰਹਿ ਗਏ ਭਈਏ
ਦਿਮਾਗ 'ਚ ਨਹੀਂ ਨਾ ਗੱਲ
ਕਿਉਂਕਿ ਉਹਦੀ ਮੂੰਹ ਲਪੇਟੇ ਉਹ ਤਿੰਨਾਂ ਚਾਰ ਮਾਸਕ ਪਾਏ, ਉਹ ਮੈਂ ਦੇਖੇ ਆ, ਮੈਂ ਉਹਨਾਂ ਦੇ ਗੱਭੇ ਤੇ ਲੰਘਿਆ।
ਇੱਧਰ ਨੂੰ ਗਿਆ ਹੀ ਨਹੀਂ ਹੈ।
ਇਹ 4 4 5 ਸੀਗੇ।
ਲੈ, ਸੱਤ ਬੰਦੇ ਆ ਇਹਦੇ ਨਾਲ।
ਘੱਟ।
ਅੱਛਾ,
15 ਆ।
6 5 6 ਤਾਂ ਇੱਥੇ ਖੜੇ ਤੇ ਮੋੜ ਤੇ।
ਇੱਥੇ ਹੀ?
ਹਾਂ, ਜਦ
ਇਹਨਾਂ ਦੀਆਂ ਦੁਕਾਨਾਂ ਬੰਦ ਸੀਗੀਆਂ ਕਿ ਖੁੱਲੀਆਂ ਸੀਗੀਆਂ?
ਰਾਤ 2:30 ਵਜੇ ਬੰਦ ਹੁੰਦੀਆਂ ਸਾਰੀਆਂ।
2:30 ਵਜੇ ਦੀ ਗੱਲ ਰਾਤ ਦੀ।
2:30 ਵਜੇ ਪੂਰੇ ਲੰਘੇ ਉਹ। ਮੈਂ 1-2 ਮਿੰਟ ਅੱਗੇ ਪਿੱਛੇ ਹੋ ਸਕਦੇ, ਮੈਂ 2:30 ਵਜੇ ਜਾਂਦਾ ਪੂਰੇ।
ਹਾਂ, 2 ਤੋਂ 2:30 3 ਤੇ 2:45 ਦੇ ਵਿੱਚ ਵਿਚਾਲੇ ਹੋਊਗਾ।
ਨਹੀਂ, 2-4 ਮਿੰਟ ਅੱਗੇ ਪਿੱਛੇ ਹੋਈਦਾ, ਇੱਕ ਅੱਧਾ ਮਿੰਟ ਹੀ ਹੋਦਾ ਜ਼ਿਆਦਾ।
ਤੁਹਾਨੂੰ ਕੀ ਲੱਗਦਾ ਸੀਗਾ, ਭਈਏ ਲੱਗਦੇ ਦੂਜੇ ਲੱਗਦੇ ਸੀ?
ਭਈਏ ਲੱਗਦੇ।
ਭਈਏ ਲੱਗਦੇ ਸੀ ਨਾ ਯਾਰ। ਭਈਏ ਦੀ ਉਹਨਾਂ ਦੀ ਜਿਹੜੀ ਪੈਂਟ ਆ ਨਾ, ਪੈਂਟ ਦਾ ਤਰੀਕਾ ਪਿੰਡ ਦਾ ਭਈਏ ਦਾ।
ਨਹੀਂ, ਉਹਨਾਂ ਦੀ ਸ਼ਰਟ ਜਿੱਦਾਂ ਨਾ ਜਿਹੜਾ ਪਹਿਰਾਵਾ ਵੀ ਆ ਥੋੜਾ ਜਿਹਾ ਆਪਣੇ ਨਾਲ।
ਇਹਨੂੰ ਮਿਲੇ ਗੁਰਦੁਆਰਾ ਸਾਹਿਬ ਗਿਆ ਨਾ, ਇਹ ਗਏ।
ਤੁਸੀਂ?
ਬੋਲਾ ਕੋਈ।
ਅੱਛਾ,
ਇਹ ਗਏ ਗੁਰਦੁਆਰਾ।
ਮੈਂ ਏਦਾਂ ਉਹਨਾਂ ਨੂੰ ਕਹਿ ਕੇ ਲੰਘਿਆ ਆਪਣੇ ਡਰ ਮਾਰਾ।
ਆ ਸੁਣ ਲਓ।
ਮੈਂ ਕਿਹਾ ਪੁੱਤਰਾ ਕਾਚੋ ਉਤਰਿਆ, ਨਾਲੇ ਮੈਂ ਸਕੂਟਰ ਦੇ ਕੇ ਲੰਘਿਆ।
ਨਹੀਂ, ਉਹਨਾਂ ਨੂੰ ਤੁਸੀਂ ਕਿਹਾ ਇੱਥੇ ਇੱਥੇ ਗਿਆ?
ਹਾਂ।
ਫੇਰ ਕਿਆ ਕਹਿੰਦੇ ਉਹ?
ਬੋਲੇ ਨਹੀਂ।
ਕਹਿੰਦੇ ਉੱਥੇ ਬੰਦੇ ਨੇ ਕਿਸੇ ਨੇ ਪੁੱਛਿਆ ਉਹਨਾਂ ਨੂੰ, ਪਤਾ ਨਹੀਂ ਵੀ ਉਹ ਵੀ ਕਿਆ ਗੱਲ ਹੋਈ ਤੁਹਾਨੂੰ ਉੱਥੇ ਭੱਠੇ ਦੇ ਕੋਲ।
ਪਤਾ ਨਹੀਂ ਉੱਥੇ ਦਾ ਕੌਣ।
ਆ ਹੁਣ ਗੱਲ ਕਰਦੇ ਸੀ ਕੋਈ ਪਤਾ
ਇੱਥੇ ਤਾਂ ਮੈਂ ਉਹਨਾਂ ਦੇ ਕੋਲੋਂ ਲੰਘਿਆ, ਉਦੋਂ ਨਹੀਂ ਉਹ ਕੁੱਸ ਕੇ ਸਾਰੇ। ਜੇ ਮਾੜੀ ਜਿਹੀ ਦਿਮਾਗ 'ਚ ਆ ਜਾਂਦੀ ਤਾਂ ਇੱਕ ਆ ਤੁਹਾਡੇ ਜਿਹੜਾ ਜਾਲੀ ਲੱਗੀ ਉਹਨਾਂ ਮੂਹਰੇ, ਇਹਦੇ ਕਰਕੇ ਬੰਦਾ ਅੰਦਰ ਦਿਖਦਾ ਨਹੀਂ।
ਨਾਲੇ ਭਾਵੇਂ ਤੁਹਾਡੇ ਵੀ ਮਨ 'ਚ ਡਰ ਸੀਗਾ।
ਤੁਹਾਡੇ ਸ਼ਟਰ ਹੋਵੇ ਨਾ। ਨਹੀਂ, ਡਰ ਨਹੀਂ, ਸ਼ਟਰ ਮੈਂ ਉੱਥੇ ਖੜ ਕੇ ਉਹ ਮੋੜ ਤੇ ਜਾ ਕੇ ਦੇਖੇ ਆ ਪਰੇ ਨੂੰ।
ਹਾਂ, ਆਹ ਜਾਲੀ ਕਰਕੇ ਦਿਖਿਆ ਨਹੀਂ।
ਇਹ ਜਾਲੀ ਕਰਕੇ ਅੰਦਰ ਮੈਂ ਜਾਲੀ ਬੰਦ ਸੀ।
ਹਾਂ,
ਉਦਾਂ ਮੇਰੇ ਮਨ 'ਚ ਡਰ ਸੀਗਾ ਉਦਾਂ।
ਨਾ ਸਾਰਿਆਂ ਨੇ ਚਿੱਟੀਆਂ ਹੀ ਜੁੱਤੀਆਂ ਪਾਈਆਂ, ਮੈਂ ਇੱਕੋ ਜਿਹੇ ਕੱਪੜੇ, ਇੱਕੋ ਜਿਹੇ ਕੱਪੜੇ ਪਾਏ। ਇਹ ਲੋਟੂ ਜਾਈ ਆ।
ਆਹੋ।
ਹਲਕੇ ਆ ਨਾ, ਉਹਨਾਂ ਦੇ ਜਿਹੜੇ ਜੀਨਾਂ ਪਾਉਣ ਦਾ ਤਰੀਕਾ ਨਾ, ਆ ਬਿੱਦੂ ਨੇ ਜੀਨ ਪਾਈ ਹੋਵੇ, ਖੁੱਲੀ ਪਾਈ ਹੋਵੇ ਨਾ, ਉਹ ਜਿਹੜੇ ਜੀਨਾਂ ਪਾਉਂਦੇ ਆ ਨਾ,
ਉਹ ਥੜੀਆਂ ਤੇ ਹਾਂ ਟੈਟ ਪਾਉਂਦੇ ਹਾਂ,
ਟਾਈਟ ਪਾਉਂਦੇ, ਲੱਤਾਂ ਉਹਨਾਂ ਦੀ ਪਤਲੀਆਂ ਪਤਲੀਆਂ ਆ।
ਕਾਹਦੇ ਪਾਉਂਦੇ? ਜੇ ਭੱਜਣਾ ਭੁੱਜਣਾ ਹੀ ਪਵੇ ਨਾ ਬੰਦਾ, ਉਹ ਫਸਦੀਆਂ
ਤੇ ਅਕਸਰ ਇਹ ਇਹਨਾਂ ਦਾ ਪਹਿਰਾਵਾ ਹੀ ਇਹੀ ਹੁੰਦਾ।
ਆਹੋ, ਇਹੋ ਜਿਹਾ ਇਹੋ ਜਿਆਦਾ ਆ।
ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ ਜੀ।
ਪੈਣੀ ਤਾਂ ਚਾਹੀਦੀ ਆ, ਤੂੰ ਰਹਿਣ ਦੇ।
ਏਦਾਂ ਨਾ ਕਰੋ ਜੀ, ਇਹ ਦੇਖੋ ਸਾਡਾ ਭਰਾ ਆ ਜਿਹਦੇ ਤੇ ਹੋਈ ਆ, ਤੁਹਾਡੇ ਵੀ ਭਰਾ ਜੇ ਆਪਾਂ ਬੋਲਾਂਗੇ ਨਹੀਂ ਨਾ, ਜੇ ਅੱਜ ਨਹੀਂ ਬੋਲੇ
ਨਹੀਂ, ਸਾਡਾ ਤਾਂ
ਚਾਹੀਦੀ ਆ।
ਜੇ ਅੱਜ ਨਹੀਂ ਬੋਲੇ ਕੱਲ ਨੂੰ ਵੀ ਨਹੀਂ ਬੋਲ ਹੋਣਾ।
ਨੱਥ ਤਾਂ ਪੈਣੀ ਚਾਹੀਦੀ।
ਅੱਜ ਇੱਥੇ ਹੋਈ, ਕੱਲ ਸਾਡੇ ਵੀ ਹੋ ਸਕਦੀ।
ਹੋ ਸਕਦੀ। ਹੁਣ ਪੁਲਿਸ ਵਾਲੇ।
ਹੁਣ ਤਾਂ ਬੁਲਾਣਾ ਆ ਮੀਡੀਆ ਦੇ ਮੂਹਰੇ ਕੈਮਰਾ ਨਾ, ਹੁਣ ਤਾਂ ਬੁਲਾਣਾ ਉਹਨਾਂ ਨੇ। ਭਾਈ ਤੁਸੀਂ ਚਾਹੁੰਦੇ ਕੁਛ ਨੱਥ ਪੈਣੀ ਚਾਹੀਦੀ ਨਾ?
ਉਹ ਤਾਂ ਭਾਈ ਤੁਹਾਨੂੰ ਵੀ ਦਿਖਦਾ ਹੀ ਹੈ। ਦੇਖੋ ਆਪਾਂ ਵੀ ਬੰਦਾ ਇੰਨੀ ਮਿਹਨਤ ਕਰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਹਨਾ, ਉਹ ਇੱਕ 15 ਮਿੰਟਾਂ ਜਾ ਕੇ 15 ਸਾਲਾਂ ਦੇ ਸੀ ਜੀ ਦੇ ਕੇ ਚਲੇ ਗਏ ਬੰਦੇ।
ਪਰਿਵਾਰ ਨੂੰ ਪਾਲਦਾ। ਹਾਂ, ਬਿਲਕੁਲ ਬਿਲਕੁਲ।
ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਮੈਂ ਉਹੀ ਦੇਖ ਰਿਹਾ ਸੀ, ਉਹ ਵਿਚਾਰੇ ਦੇਖੋ ਨਾ ਉਹਨਾਂ ਤੇ ਕੀ ਬੀਤਦੀ ਆ, ਔਖਾ ਭਾਜੀ। ਇੱਕ ਗੱਲ ਇੱਕ
ਫਿਰ ਬਿਮਾਰੀ ਵਿੱਚ ਲੋਕਾਂ ਦਾ ਸਮਾਨ ਸੋਨਾ, ਕੁਝ ਲੋਕਾਂ ਦਾ ਬਣਨਾ ਆਇਆ ਵਾ, ਕੁਝ ਕਿੱਦਾਂ ਆਇਆ, ਹਨਾ, ਕੋਈ ਵਪਾਰੀਆਂ ਦੇਣਾ, ਉਹ ਵੀ ਭਰਨਾ ਪੈਣਾ, ਉਹ ਵੀ ਭਰਨਾ ਪੈਣਾ, ਹਨਾ।
ਹਾਂ, ਉਹ ਵੀ ਕਹਿੰਦੇ ਕਿਸੇ ਕੋਲੋਂ ਚੱਕ ਕੇ ਬੰਦ। ਇਹ ਭਾਜੀ ਇੱਕ ਗੱਲ ਦੇਖੋ ਕਿੱਡੀ ਵੱਡੀ ਹੈ, ਇਸ ਵਾਲੀ ਜਾਲੀ ਵੀ ਕਹਿੰਦੇ ਪੱਟ ਗਿਆ ਆਲੀ ਸਭ ਕੁਝ ਭਾਜੀ। ਉਹ ਸ਼ਟਰ ਨੂੰ ਦੇਖੋ ਤੁਸੀਂ ਕਿੱਦਾਂ ਸ਼ਟਰ ਤੋਂ।
ਕਹਿੰਦੇ ਕੰਮ ਤਰੱਕੀ ਕਰ ਲਓ ਤਾਂ ਮਰਦੇ ਆ, ਨਾ ਕਰੋ ਤਾਂ ਮਰਦੇ ਆ, ਭੁੱਖੇ ਮਰਦੇ ਤਾਂ ਮਰਦੇ ਆ, ਜੋ ਮਰਜ਼ੀ ਕਰੀ ਚਲੋ।
ਹਾਂ, ਹੈਰਾਨ ਹੈਰਾਨ ਵਾਲੀਆਂ ਗੱਲਾਂ। ਸੋ ਇਹ ਗੱਲਾਂ ਬਾਤਾਂ ਇੱਥੇ ਮਜਾਰੀ ਦੇ ਵਿੱਚ ਬਹੁਤ ਤਕੜੀ ਜਿਹੜੀ ਪਹਿਲਾਂ ਵੀ ਦੱਸੀ ਜਾ ਰਹੀ ਚੋਰੀ ਹੋਈ ਆ।
ਕਿਸੇ ਪਾਸੇ ਵੀ
ਤੇ ਜਿਹੜੇ ਸੁਨਿਆਰੇ ਦੀ ਸ਼ਾਪ ਸੀ, ਵਰਮਾ ਹਿਆਲੇ ਵਾਲੇ ਕਿਹਾ ਜਾਂਦਾ ਉਹਨਾਂ ਨੂੰ, ਜਿਹੜੇ ਉਹਨਾਂ ਦੇ ਮਤਲਬ ਪਹਿਲਾਂ ਉਧਰ ਆਪਾਂ ਕਹਿ ਦਈਏ ਵੀ ਥੋੜ੍ਹਾ ਜਿਹਾ ਗਾਂਹ ਜਾ ਕੇ ਭਾਜੀ ਉਹਨਾਂ ਦੀ ਕਾਲੇ ਉਹਨਾਂ ਦੀ ਸ਼ਾਪ, ਉਹਦੇ ਨਾਲ ਹੀ ਸ਼ਾਪ ਵਰਮੇ ਦੀ ਆ, ਉਹਨਾਂ ਦਾ ਭਤੀਜਾ ਆ। ਇਹ ਗੱਲਾਂ ਬਾਤਾਂ ਨੇ।
ਠੀਕ ਹੈ, ਛੋਟੀ ਮੋਟੀ ਆ ਭੈਣ ਚੋ, ਵਜਨ ਬਹੁਤ ਹੁੰਦਾ ਜੀ ਇਹਦਾ।
1.5, 2, 2.5 ਪਾਉਂਡ ਦੀ ਹੋਣੀ ਆ। ਬੜੇ ਭਾਈ
ਜਿਹੜੀ ਉਹਨੂੰ ਚੱਕਣਾ ਨਹੀਂ, ਉਹ ਪੰਜਾਂ ਬੰਦਿਆਂ ਦਾ ਕੰਮ ਹੈ ਨਹੀਂ।
ਤਿੰਨ ਬੰਦੇ ਤਿੰਨ ਬੰਦੇ ਵਿੱਚ ਲਾ ਜਾਂਦੇ ਆ।
ਹੈਗੇ 15-16 ਜਾਣੇ,
15-16 ਜਾਣੇ ਤੇ।
ਮੈਂ ਤਾਂ ਅੱਡਾ ਲਾ ਕੇ ਦੇਖੋ ਕੀ ਕਰਿਆ, ਮੈਂ ਪਤਾ ਕੀ ਹੋ ਗਿਆ, ਮੈਂ ਮੈਂ ਉਸੇ ਵੇਲੇ ਤੈਨੂੰ ਫੋਨ ਮਿਲਿਆ, ਮੈਂ ਨਾਲ ਹੀ ਨਹੀਂ।